ਸਰਹੰਦ ਰੋਡ ਪਟਿਆਲਾ, ਤਾਜ਼ਾ ਗੁੜ ਮਿਲਦਾ ਜੀ ਇੱਥੇ। ਹਾਂਜੀ ਗੋਲੂ ਜੀ, ਕਿਵੇਂ ਲੱਗਿਆ ਗੁੜ? ਵਧੀਆ, ਵਧੀਆ। ਪੰਤ ਨੂੰ ਵੀ ਦਵਾ ਦੇ। ਤਾਜ਼ਾ ਗੁੜ ਬਣਦਾ ਹੋਇਆ। ਗੰਨੇ ਦੇ ਰਸ ਦਾ ਤਾਜ਼ਾ ਗੁੜ। ਉਹ ਉੱਥੇ ਸ਼ੱਕਰ ਪਈ ਹੈ। ਆਂਦੇ ਜਾਏ ਜਾਂਦੇ ਰਾਹੀ ਆਹ ਗੁੜ ਲੈਣ ਵਾਸਤੇ ਖੜੇ ਨੇ। ਉਹ ਆਪਣੇ ਬੰਦੇ ਲੈ ਰਹੇ ਨੇ ਗੁੜ ਖੜੇ। ਇਹ ਸਾਡੇ ਲਾਡਾ ਜੀ ਗੁੜ ਲੈ ਰਹੇ ਨੇ। ਸਰਹੰਦ ਰੋਡ ਪਟਿਆਲਾ, ਗੁੜ ਲਓ ਤਾਜ਼ਾ ਤਾਜ਼ਾ। ਸਰਹੰਦ ਰੋਡ ਪਟਿਆਲਾ, ਗੁੜ ਲਓ ਤਾਜ਼ਾ ਤਾਜ਼ਾ। ਦੇਖ ਕੇ ਬਾਈ ਓਏ, ਦੇਖ ਕੇ, ਟ੍ਰੈਫਿਕ ਬਹੁਤ ਹੈ। ਆਹ ਲਾਡਾ ਜੀ ਦੋ ਦੋ ਲਿਫਾਫੇ ਚੱਕੇ ਆਂਦੇ ਨੇ। ਤਾਜ਼ਾ ਗੁੜ, ਉਹ ਖੜੀ ਹੈ ਸਾਡੀ ਗੱਡੀ। ਰੋਡ ਜਾਂਦਾ ਪਿਆ ਸਰਹੰਦ ਨੂੰ, ਆ ਜਾਂਦਾ ਪਿਆ ਪਟਿਆਲੇ ਨੂੰ। ਤਾਜ਼ਾ ਗੁੜ। ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਜੀ। ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਜੀ ਚੈਨਲ ਨੂੰ। ਧੰਨਵਾਦ ਮਿੱਤਰੋ, love you all YouTube family.